ਕਈਆਂ ਦੇ ਵਾਲ ਚਿੱਟੇ ਹੋ ਗਏ ਤੇ ਆਪਾਂ ਡਾਈਆਂ ਲਾਉਣ ਲੱਗ ਜਾਂਦੇ ਹਾਂ, ਉਹ ਸੱਤਿਆਨਾਸ਼ ਹੋਰ ਬਿਮਾਰੀ ਦਾ ਕਰ ਦਿੰਦੇ ਆ। ਕਿਸੇ ਦੇ ਝੜ ਗਏ, ਕਿਸੇ ਦੇ ਗੰਜ ਪੈ ਗਿਆ। ਸਿਰ ਦੇ ਵਿੱਚ ਅਨੇਕਾਂ ਤਰ੍ਹਾਂ ਦੀਆਂ ਬਿਮਾਰੀਆਂ ਹੁੰਦੀਆਂ। ਵਾਲਾਂ ਦੀਆਂ ਜੜ੍ਹਾਂ ਨੇ ਵੀ ਤਾਕਤ ਲਹੂ ਚੋਂ ਲੈਣੀ ਹੈ। ਲਹੂ ਦੇ ਵਿੱਚ ਅਗਰ ਉਹਨਾਂ ਨੂੰ ਨਾ ਮਿਲਣ ਤਾਂ ਫਿਰ ਵਾਲ ਕਮਜ਼ੋਰ ਹੋਣੇ ਸ਼ੁਰੂ ਹੋ ਜਾਂਦੇ ਆ, ਜਾਂ ਉਹ ਟੁੱਟ ਕੇ ਡਿੱਗ ਪੈਣਗੇ ਜਾਂ ਹੁੰਦੇ ਹੀ ਨਹੀਂ, ਤੇ ਜਾਂ ਅੱਧ ਪਚੱਧ ਟੁੱਟ ਗਏ, ਤੇ ਜਾਂ ਵਾਲਾਂ ਦੀਆਂ ਜੜ੍ਹਾਂ 'ਚ ਫੋੜੇ ਫਿੰਸੀਆਂ ਬਣ ਗਈਆਂ, ਜਾਂ ਸਿੱਕਰੀ ਹੋ ਗਈ, ਜਾਂ ਖੁਰਕ ਹੋਣ ਲੱਗ ਗਈ। ਇੱਕ ਤਾਂ ਹੁੰਦਾ ਵੀ ਇਹ ਜਿਹੜਾ ਆਪਾਂ ਸਾਬਣ ਵਗੈਰਾ ਵਰਤਦੇ ਹਾਂ, ਸ਼ੈਂਪੂ ਵਗੈਰਾ ਵਰਤਦੇ ਹਾਂ, ਵਰਤਣੋਂ ਹਟ ਜਾਓ। ਔਲਾ, ਰੀਠਾ, ਸਿੱਕਾਕਾਈ ਇੱਕੋ ਜਿੱਕੀ ਮਾਤਰਾ 'ਚ ਦੁਕਾਨਾਂ ਤੋਂ ਖਰੀਦ ਲਓ, ਰਗੜ ਕੇ ਪਾਊਡਰ ਬਣਾ ਕੇ ਰੱਖ ਲਓ।
ਜੀ
ਜਦੋਂ ਵੀ ਵਾਲ ਧੋਣੇ ਆ ਇਹਨਾਂ ਨਾਲ ਧੋ ਲਓ। ਪੰਜਾਹ ਪਰਸੈਂਟ ਬਿਮਾਰੀਆਂ ਤੁਹਾਡੀਆਂ ਲਈ ਇਸੇ ਨਾਲ ਹੀ ਠੀਕ ਹੋ ਜਾਣਗੀਆਂ। ਜਿਹੜੀ ਮੈਂ ਪਹਿਲਾਂ ਦੱਸ ਕੇ ਹਟਿਆ ਵੀ ਖੁਰਾਕ ਸ਼ੁੱਧ ਖਾ ਲਓ, ਸਬਜ਼ੀ, ਸਲਾਦ, ਫਰੂਟ ਜ਼ਿਆਦਾ ਤੋਂ ਜ਼ਿਆਦਾ ਖਿੱਚੋ।
ਜੀ।
ਪ੍ਰੋਟੀਨ ਹੈ ਜਿਹੜੀ ਉਹ ਬਦਾਮ, ਅਖਰੋਟ ਤੇ ਮੂੰਗਫਲੀ ਚੋਂ ਲੈ ਲਓ। ਰਾਤ ਨੂੰ ਕੋਸ਼ਿਸ਼ ਕਰੋ ਵਾਲ ਖੁੱਲ੍ਹੇ ਛੱਡ ਕੇ ਪਵੋ। ਤੇ ਮੇਨ ਹੁੰਦਾ ਵੀ ਹਰ ਰੋਜ਼ ਅੱਧਾ ਘੰਟਾ ਜਾਂ ਵੀਹ ਮਿੰਟ ਸੂਰ ਧੁੱਪ ਜ਼ਰੂਰ ਲਵਾਵੋ, ਤੇ ਰਾਤ ਨੂੰ ਵਾਲ ਵਾਹ ਕੇ ਖੁੱਲ੍ਹੇ ਨੰਗੇ ਛੱਡ ਕੇ ਅੱਧਾ ਘੰਟਾ ਜ਼ਰੂਰ ਹਵਾ ਲਵਾਓ।
ਤੁਸੀਂ ਜੁੜੇ ਹੋਏ ਹੋ ਅੱਖਰ ਦੇ ਨਾਲ ਤੇ ਮੈਂ ਹਾਂ ਅਰਸ਼ ਬਰਾੜ। ਗੱਲ ਅੱਜ ਵਾਲਾਂ ਦੀ ਕਰਨੀ ਆ। ਖੇਤੀ ਤਾਂ ਇਹ ਕਰਦੀ ਆ, ਪਰ ਕਈਆਂ ਦੀ ਉੱਜੜ ਜਾਂਦੀ ਆ, ਟਾਈਮ ਤੋਂ ਪਹਿਲਾਂ ਹੀ ਉੱਜੜ ਜਾਂਦੀ ਆ। ਇਹ ਖੇਤੀ ਨੂੰ ਬਚਾਇਆ ਕਿਵੇਂ ਜਾ ਸਕਦਾ, ਇਹ ਸਾਰੇ ਕਾਸੇ ਤੇ ਜਾਣਕਾਰੀ ਲਵਾਂਗੇ ਅੱਜ ਆਪਾਂ। Doctor Gurmel Singh Virk retired C M O ਨੇ ਆਪਣੇ ਨਾਲ ਨੇ। ਸਵਾਗਤ ਹੈ ਡਾਕਟਰ ਸਾਹਿਬ।
ਜੀ ਆਇਆਂ ਨੂੰ ਪੁੱਤਰ।
ਇਹ ਵਾਲਾਂ ਦਾ ਕਰੋ ਜੀ ਹੱਲ। ਹੁਣ ਪਹਿਲਾਂ ਤਾਂ ਹੁੰਦਾ ਸੀ ਵੀ ਮਾੜੀ ਮੋਟੀ ਉਮਰ ਤੋਂ ਬਾਅਦ ਝੜਦੇ ਸੀ, ਹੁਣ ਤਾਂ ਮੇਰੇ ਤੋਂ ਨਿੱਕੇ ਆ ਜਵਾਕ ਹੀ, ਉਹਨਾਂ ਦੇ ਝੜੇ ਪਏ ਆ ਜਮਾਂ ਹੀ।
ਠੀਕ ਹੈ ਬੱਲਾ, ਕਿਸੇ ਦੇ ਝੜ ਗਏ, ਕਿਸੇ ਦੇ ਗੰਜ ਪੈ ਗਿਆ, ਕਿਸੇ ਦੇ ਚਿੱਟੇ ਹੋ ਗਏ। ਸਿਰ ਦੇ ਵਿੱਚ ਅਨੇਕਾਂ ਤਰ੍ਹਾਂ ਦੀਆਂ ਬਿਮਾਰੀਆਂ ਹੁੰਦੀਆਂ। ਕਿਸੇ ਦੀ ਵਾਲਾਂ ਦੀਆਂ ਜੜ੍ਹਾਂ 'ਚ ਨੁਕਸ ਹੈ, ਕਿਸੇ ਦੀ ਸਿਰ ਦੀ ਚਮੜੀ 'ਚ ਨੁਕਸ ਹੈ, ਤੇ ਕਾਰਨ ਕੋਈ ਵੀ ਹੋਵੇ, ਚਾਹੇ ਗੰਜ ਪੈਣ ਲੱਗ ਜੂ, ਚਾਹੇ ਝੜਨ ਲੱਗ ਜਾਣਗੇ, ਚਾਹੇ ਉਹ ਚਿੱਟੇ ਹੋ ਗਏ, ਚਾਹੇ ਉਹ ਟੁੱਟਣੇ ਸ਼ੁਰੂ ਹੋ ਜਾਂਦੇ ਆ।
ਇਹ ਹੁੰਦਾ ਕਾਹਦੇ ਨਾਲ ਹੈ ਸਾਰਾ?
ਆਪਣੇ ਵਾਲਾਂ ਦੀਆਂ ਜੜੀਆਂ ਨੂੰ ਕਈ ਚੀਜ਼ਾਂ ਦੀ ਜ਼ਰੂਰਤ ਹੁੰਦੀ ਹੈ।
ਜੀ
ਜੇ ਕੋਈ ਸਰੀਰ ਦੇ ਹਰੇਕ ਅੰਗ ਨੇ ਆਪਦੀ ਤਾਕਤ ਲਹੂ ਚੋਂ ਲੈਣੀ ਹੈ, ਤੇ ਵਾਲਾਂ ਦੀਆਂ ਜੜ੍ਹਾਂ ਨੇ ਵੀ ਤਾਕਤ ਲਹੂ ਚੋਂ ਲੈਣੀ ਹੈ, ਤੇ ਲਹੂ ਦੇ ਵਿੱਚ ਉਹ ਤੱਤ ਹੋਣ ਨਾ ਜਿਹੜੇ ਵਾਲਾਂ ਨੂੰ ਚਾਹੀਦੇ ਆ।
ਸਰੀਰ ਦੇ ਹਰੇਕ ਅੰਗ ਨੇ ਆਪਦੀ ਤਾਕਤ ਲਹੂ ਚੋਂ ਕੱਢਣੀ ਹੈ, ਪਰ ਹਰੇਕ ਅੰਗ ਦੀ ਡਿਮਾਂਡ ਤਾਂ ਅੱਡ ਅੱਡ ਹੈ।
ਜੀ।
ਇਸ ਤਰ੍ਹਾਂ ਵਾਲਾਂ ਦੀ ਵਾਲਾਂ ਦੀ ਵੀ ਜਿਹੜੀ ਡਿਮਾਂਡ ਹੈ ਉਹ ਅੱਡ ਅੱਡ ਹੁੰਦੀ ਹੈ, ਅਤੇ ਉਹ ਲਹੂ ਦੇ ਵਿੱਚ ਅਗਰ ਉਹਨਾਂ ਨੂੰ ਨਾ ਮਿਲਣ
ਜੀ ਹਾਂਜੀ
ਤਾਂ ਫਿਰ ਵਾਲ ਕਮਜ਼ੋਰ ਹੋਣੇ ਸ਼ੁਰੂ ਹੋ ਜਾਂਦੇ ਆ, ਜਾਂ ਉਹ ਟੁੱਟ ਕੇ ਡਿੱਗ ਪੈਣਗੇ ਜਾਂ ਹੁੰਦੇ ਹੀ ਨਹੀਂ, ਅਤੇ ਜਾਂ ਅੱਧ ਪਚੱਧ ਟੁੱਟ ਗਏ, ਅਤੇ ਜਾਂ ਵਾਲਾਂ ਦੀਆਂ ਜੜ੍ਹਾਂ 'ਚ ਫੋੜੇ ਫਿੰਸੀਆਂ ਬਣ ਗਈਆਂ, ਜਾਂ ਸਿੱਕਰੀ ਹੋ ਗਈ, ਜਾਂ ਖੁਰਕ ਹੋਣ ਲੱਗ ਗਈ, ਅਤੇ ਜਾਂ ਹਰ ਵੇਲੇ ਚਮੜੀ ਦੇ ਵਿੱਚ ਪਸ਼ੂਆਂ ਵਾਂਗੂ ਐਂ ਬੰਦਾ ਖੁ ਖੁਰਚਦਾ ਰਹਿੰਦਾ ਅਤੇ ਚਿੱਟੇ ਕਾਲੇ ਹੋਣਾ ਤਾਂ ਅੱਜ ਕੱਲ੍ਹ ਆਮ ਗੱਲ ਬਣ ਗਈ ਆ।
ਜੀ। ਹੁਣ ਚਿੱਟੇ ਵਾਲਾਂ ਨੂੰ ਸਮੱਸਿਆ ਨਹੀਂ ਮੰਨਦੇ, ਵਾਲ ਹੋਣੇ ਚਾਹੀਦੇ ਭਾਵੇਂ ਚਿੱਟੇ ਹੀ ਹੋਣ।
ਹਾਂ, ਅਤੇ ਬਿਮਾਰੀ ਚਾਹੇ ਵਾਲਾਂ ਦੀ ਕੋਈ ਹੈ, ਤਾਂ ਜਿਹੜੀ ਵਾਲਾਂ ਦੀਆਂ ਜੜ੍ਹਾਂ ਨੂੰ ਖੁਰਾਕ ਚਾਹੀਦੀ ਹੈ ਉਹ ਉਹਨਾਂ ਨੂੰ ਮਿਲ ਜਾਣੀ ਚਾਹੀਦੀ ਹੈ।
ਜੀ।
ਤਾਂ ਜਿਸ ਵੀ ਡਾਕਟਰ ਕੋਲੇ ਜਾਵਾਂਗੇ ਉਹ ਵਾਲਾਂ ਦੀਆਂ ਜੜ੍ਹਾਂ ਨੂੰ ਖੁਰਾਕ ਦਵਾਈਆਂ ਨਾਲ ਦੇਣਗੇ, ਜਾਂ ਕਹਿਣਗੇ ਆਹ ਸਾਬਣ ਲੈ ਲਾ, ਕੋਈ ਕਹੂਗਾ ਤੇਲ ਲੈ ਲਾ, ਠੀਕ ਹੈ, ਅਤੇ ਉਹਦੇ ਨਾਲ ਸਾਰੀਆਂ ਘਾਟਾਂ ਤਾਂ ਪੂਰੀਆਂ ਨਹੀਂ ਹੁੰਦੀਆਂ।
ਜੀ। ਜੀ। ਜੀ।
ਅਤੇ ਫਿਰ ਬੰਦਾ ਦੋ ਮਹੀਨੇ, ਚਾਰ ਮਹੀਨੇ, ਪੰਜ ਮਹੀਨੇ ਵਰਤ ਕੇ ਦੇਖਦਾ, ਉਦੋਂ ਬਾਅਦ ਛੱਡ ਦਿੰਦਾ। ਉੱਤੋਂ ਦੀ ਕਈਆਂ ਦੇ ਵਾਲ ਚਿੱਟੇ ਹੋ ਗਏ ਅਤੇ ਆਪਾਂ ਡਾਈਆਂ ਲਾਉਣ ਲੱਗ ਜਾਂਦੇ ਹਾਂ, ਉਹ ਸੱਤਿਆਨਾਸ਼ ਹੋਰ ਬਿਮਾਰੀ ਦਾ ਕਰ ਦਿੰਦੇ ਆ।
ਜੀ।
ਇਸ ਕਰਕੇ ਵਾਲਾਂ ਦੀਆਂ ਜੜ੍ਹਾਂ ਨੂੰ ਮਜ਼ਬੂਤੀ ਦੇਣ ਵਾਸਤੇ ਇੱਕ ਤਾਂ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਹਰੇਕ ਡਾਕਟਰ ਕੋਲ ਜਾ ਕੇ ਆਪਦੇ ਖੂਨ ਦੀ ਜਾਂਚ ਕਰਾ ਲਓ ਪਹਿਲਾਂ। ਖੂਨ ਦੀ ਜਾਂਚ ਤੋਂ ਇਹ ਪਤਾ ਲੱਗ ਜਾਂਦਾ ਹੈ ਵੀ ਵਾਲਾਂ ਦੀਆਂ ਜੜ੍ਹਾਂ ਨੂੰ ਜਿਹੜੀ ਤਾਕਤ ਦੀ ਲੋੜ ਹੈ ਵੀ ਉਹ ਹੈ ਜਾਂ ਨਹੀਂ, ਅਤੇ ਜਿਹੜੀ ਵੀ ਘਾਟ ਹੁੰਦੀ ਹੈ ਡਾਕਟਰ ਉਹਨੂੰ ਆਪਦੇ ਹਿਸਾਬ ਨਾਲ ਪੂਰੀ ਕਰ ਦਿੰਦਾ ਹੈ।
ਜੀ।
ਨੇਚਰ ਕਈ ਜਗ੍ਹਾ ਦੇ ਵਿੱਚ ਤੁਸੀਂ ਦੇਖਿਆ ਹੋਣਾ ਕਿ ਵਾਲਾਂ ਦੇ ਵਿੱਚ ਟੀਕੇ ਲਾਉਂਦੇ ਆ ਡਾਕਟਰ।
ਹਾਂਜੀ।
ਉਹ ਟੀਕੇ ਨਾਲ ਕੁਝ ਚਿਰ ਵਾਸਤੇ ਤਾਂ ਗੱਲ ਬਣ ਜਾਂਦੀ ਹੈ, ਤਿੰਨ ਚਾਰ ਸਾਲਾਂ ਬਾਅਦ ਬਿਮਾਰੀਆਂ ਲੱਗਣੀਆਂ ਸ਼ੁਰੂ ਹੋ ਜਾਂਦੀਆਂ ਅਤੇ ਫਿਰ ਬੰਦਾ ਪਛਤਾਉਂਦਾ ਹੈ। ਅਤੇ ਜਾਂ ਇਲਾਜ ਹੁੰਦਾ ਹੀ ਨਹੀਂ, ਆਪਾਂ ਡਾਈਆਂ ਲਾਉਣ ਲੱਗ ਜਾਂਗੇ ਕਾਲੇ ਕਰਨ ਵਾਸਤੇ, ਅਤੇ ਜਾਂ ਇੱਕ ਪਾਊਡਰ ਜਿਹੇ ਹੁੰਦੇ ਉਹ ਲਾਉਣ ਲੱਗ ਜਾਂਦੇ, ਵੀ ਉਹ ਸਾਰਾ ਬਿਮਾਰੀ ਨੂੰ ਘਟਾਉਣ ਦੀ ਬਜਾਏ ਵਧਾਉਂਦੇ ਆ, ਕੁਝ ਮਹੀਨੇ ਨਿਕਲ ਜਾਂਦੇ ਆ। ਤਾਂ ਆਮ ਬੰਦਿਆਂ ਵਾਸਤੇ ਜਿਹੜੇ ਇੱਥੇ ਨਹੀਂ ਆ ਸਕਦੇ, ਅਤੇ ਇਹ ਤੋਂ ਬਚਾਅ ਕਿਵੇਂ ਕਰਨਾ ਅਤੇ ਕੁਝ ਹੱਦ ਤੱਕ ਘਰੇ ਬੈਠੇ ਠੀਕ ਕਿਵੇਂ ਕਰਨਾ।
ਹਾਂਜੀ।
ਇੱਕ ਤਾਂ ਹੁੰਦਾ ਵੀ ਇਹ ਜਿਹੜਾ ਆਪਾਂ ਸਾਬਣ ਵਗੈਰਾ ਵਰਤਦੇ ਹਾਂ, ਸ਼ੈਂਪੂ ਵਗੈਰਾ ਵਰਤਦੇ ਹਾਂ, ਵਰਤਣੋਂ ਹਟ ਜਾਓ, ਨੇੜੇ ਨਾ ਲੱਗਣ ਦਿਓ।
ਜੀ।
ਔਲਾ, ਰੀਠਾ, ਸਿੱਕਾਕਾਈ ਇੱਕੋ ਜਿੱਕੀ ਮਾਤਰਾ 'ਚ ਦੁਕਾਨਾਂ ਤੋਂ ਖਰੀਦ ਲਓ,
ਜੀ।
ਰਗੜ ਕੇ ਪਾਊਡਰ ਬਣਾ ਕੇ ਰੱਖ ਲਓ, ਅਤੇ ਜਿੱਦੇ ਮੈਂ ਨਹਾਉਣਾ ਇਹਨਾਂ ਨੂੰ ਰਾਤ ਨੂੰ ਪਾਣੀ 'ਚ ਭਿਉਂ ਦਿਓ, ਤੜਕੇ ਪਾਣੀ ਨੂੰ ਉਬਾਲ ਲਓ।
ਜਦੋਂ ਪੰਦਰਾਂ ਵੀਹ ਮਿੰਟ ਉਬਲਦੇ ਨੂੰ ਹੋ ਗਿਆ, ਠੰਡਾ ਕਰ ਲਓ, ਨਹਾ ਲਓ, ਤੁਹਾਡਾ ਕੁਦਰਤੀ ਸ਼ੈਂਪੂ ਬਣ ਗਿਆ। ਆਪਾਂ ਔਲੇ ਦਾ ਸ਼ੈਂਪੂ ਬਾਜ਼ਾਰ 'ਚੋਂ ਦੁਕਾਨ ਤੋਂ ਖਰੀਦਵਾਂਗੇ, ਰੀਠੇ ਦਾ ਅੱਡ ਅੱਡ ਖਰੀਦਾਂਗੇ, ਆਪਾਂ ਕੁਦਰਤੀ ਚੀਜ਼ ਲੈ ਲਈ।
ਜੀ।
ਤੇ ਜਦੋਂ ਵੀ ਵਾਲ ਧੋਣੇ ਆ, ਇਹਨਾਂ ਨਾਲ ਧੋ ਲਓ। ਪੰਜਾਹ ਪਰਸੈਂਟ ਬਿਮਾਰੀਆਂ ਤੁਹਾਡੀਆਂ ਲਈ ਇਸੇ ਨਾਲ ਹੀ ਠੀਕ ਹੋ ਜਾਣਗੀਆਂ। ਕਲੀਅਰ? ਦੂਸਰਾ ਕੀ ਹੁੰਦਾ ਹੈ, ਨਿੰਮ ਦੇ ਪਾਣੀ ਨੂੰ ਲੈ ਕੇ, ਨਿੰਮ ਦੇ ਪੱਤੇ ਲੈ ਲਓ, ਉਹਨੂੰ ਉਬਾਲ ਲਓ, ਹਫ਼ਤੇ 'ਚ ਇੱਕ ਵਾਰ ਜਾਂ ਦੋ ਵਾਰ ਉਸ ਉਬਲਦੇ ਪਾਣੀ ਨਾਲ ਸਿਰ ਧੋ ਲਓ, ਉਹ ਬਿਮਾਰੀ ਤੁਹਾਡੀ ਠੀਕ ਹੋਊਗੀ।
ਜੀ।
ਨਿੰਬੂ ਲੈ ਲਓ, ਉਹਨੂੰ ਨਿਚੋੜ ਲਓ ਰਸ ਨੂੰ, ਤਾਂ ਰਾਤ ਨੂੰ ਚੀਰਨੀ ਕੱਢ ਕੇ ਵਾਲਾਂ ਦੀ ਜੜ੍ਹਾਂ 'ਚ ਨਿੰਬੂ ਲਾ ਲਓ, ਅੱਧਾ ਘੰਟਾ ਲਾਈ ਰੱਖੋ।
ਜੀ।
ਉਹ ਤੋਂ ਬਾਅਦ ਇੱਕ ਤੇਲ ਹੁੰਦਾ, ਉਹ ਤੇਲ ਦਾ ਫਾਰਮੂਲਾ ਅਸੀਂ ਬੰਦੇ ਨੂੰ ਦੱਸ ਦਿੰਦੇ ਹੁੰਦੇ ਉਹਦੀ ਬਿਮਾਰੀ ਦੇਖਣ ਤੋਂ ਬਾਅਦ। ਉਹ ਬੰਦਾ ਘਰੇ ਹੀ ਤੇਲ ਬਣਾਉਂਦਾ, ਇਸ ਤਾਂ ਦਿੰਦੇ ਨਹੀਂ, ਉਹ ਲਾਉਣ ਲੱਗ ਜਾਂਦਾ ਹੈ ਤਾਂ ਕੁਝ ਮਹੀਨਿਆਂ 'ਚ ਹੀ ਵਾਲਾਂ ਦੀ ਸਮੱਸਿਆ ਖਤਮ ਹੋ ਗਈ।
ਜੀ।
ਨਹੀਂ ਸਮਝੇ? ਤੇ ਨਹੀਂ ਹਰੇਕ ਬੰਦਾ ਅੱਜ ਕੁਛ ਨੂੰ ਦੱਸਿਆ ਵੀ ਹਫ਼ਤੇ 'ਚ ਇੱਕ ਦਿਨ ਦਹੀਂ ਨਾਲ ਜਾਂ ਲੱਸੀ ਨਾਲ ਨਹਾ ਲੇ, ਠੀਕ ਹੈ।
ਜੀ।
ਵਾਲ ਜਿਹੜੇ ਧੋਣੇ ਆ ਉਹ ਜੀ ਕੁਛ ਨੂੰ ਔਲਾ ਰੀਠਾ ਸਿੱਕਾ ਕਾਈ ਦੱਸਿਆ, ਰਾਤ ਨੂੰ ਪੈਣ ਵੇਲੇ ਚੀਰਨੀ ਕੱਢ ਕੇ ਜਿਹੜਾ ਤੁਹਾਨੂੰ ਦੱਸਿਆ ਸੀ ਵੀ ਲਾ ਲਿਆ ਕਰਨ, ਉਹ ਲਾ ਲਓ। ਹਰ ਰੋਜ਼ ਤਿੰਨ ਤੋਂ ਪੰਜ ਮਿੰਟ ਵਾਲਾਂ ਨੂੰ ਵਾਹੁਣਾ ਹੈ।
ਕਿਵੇਂ?
ਪਹਿਲਾਂ ਪਿੱਛੇ ਤੋਂ ਸਿੱਧੇ ਨੂੰ ਮਾਰੋ ਕੰਘਾ ਫਿਰ ਮੂਹਰੋਂ ਪਿੱਛੇ ਨੂੰ ਮਾਰੋ, ਫਿਰ ਜੇ ਕੋਈ ਕੁੜੀਆਂ ਚੀਰਨੀ ਕੱਢਦੀਆਂ ਸੱਜੇ ਪਾਸੇ, ਫਿਰ ਖੱਬੇ ਪਾਸੇ।
ਜੀ,
ਆਪਾਂ ਵਾਲਾਂ ਦੀਆਂ ਜੜ੍ਹਾਂ ਵੱਲ ਧਿਆਨ ਨਹੀਂ ਦੇਣਾ, ਗੁੰਝਲਾਂ ਵੱਲ ਧਿਆਨ ਨਹੀਂ ਦੇਣਾ, ਆਪਾਂ ਮਸਾਜ ਕਰਨਾ ਕੰਘੇ ਨਾਲ, ਨਹੀਂ ਸਮਝੇ? ਤਾਂ ਕਿ ਵਾਲਾਂ ਦੀਆਂ ਜੜ੍ਹਾਂ ਨੂੰ ਪੂਰਾ ਲਹੂ ਮਿਲਣਾ ਸ਼ੁਰੂ ਹੋ ਜੇ।
ਜੀ।
ਇਹ ਚੀਜ਼ਾਂ ਰੋਜ਼ ਕਰ ਲਓ।
ਜੀ।
ਖੁਰਾਕ ਜਿਹੜੀ ਮੈਂ ਪਹਿਲਾਂ ਦੱਸ ਕੇ ਹਟਿਆ ਵੀ ਖੁਰਾਕ ਸ਼ੁੱਧ ਖਾ ਲਓ ਸਬਜ਼ੀ, ਸਲਾਦ, ਫਰੂਟ ਜ਼ਿਆਦਾ ਤੋਂ ਜ਼ਿਆਦਾ ਖਿੱਚੋ।
ਜੀ।
ਪ੍ਰੋਟੀਨ ਹੈ ਜਿਹੜੀ ਉਹ ਬਦਾਮ, ਅਖਰੋਟ ਤੇ ਮੂੰਗਫਲੀ ਚੋਂ ਲੈ ਲਓ। ਰਾਤ ਨੂੰ ਕੋਸ਼ਿਸ਼ ਕਰੋ ਵਾਲ ਖੁੱਲ੍ਹੇ ਛੱਡ ਕੇ ਪਵੋ, ਕੰਘਾ ਕਰਕੇ ਖੁੱਲ੍ਹੇ ਛੱਡ ਕੇ ਪੈ ਜਾਓ।
ਜੀ।
ਤੇ ਕੁਝ ਦਿਨਾਂ ਬਾਅਦ ਜਦੋਂ ਨਹਾਉਣ ਦੀ ਲੋੜ ਪਈ ਤਾਂ ਔਲਾ ਰੀਠਾ ਸਿੱਕਾ ਕਈ ਆਪਾਂ ਸ਼ੈਂਪੂ ਖਰੀਦਦੇ ਹਾਂ। ਬਾਕੀ ਹੁੰਦਾ ਜੇ ਪੂਰੀ ਵਿਗਿਆਨਿਕ ਤੌਰ 'ਤੇ ਜਾਣਾ, ਹਫ਼ਤੇ 'ਚ ਇੱਕ ਵਾਰ ਮਿੱਟੀ ਲਾ ਲਓ ਸਾਰੇ ਵਾਲਾਂ 'ਤੇ। ਉਹ ਕਿਸੇ ਨੂੰ ਲੋੜ ਪੈਂਦੀ ਹੈ, ਕਿਸੇ ਨੂੰ ਨਹੀਂ, ਇਸ ਕਰਕੇ ਉਹ ਆਮ ਤੁਹਾਨੂੰ ਵੀਡੀਓ 'ਚ ਅਸੀਂ ਨਹੀਂ ਦੱਸਦੇ।
ਜੀ।
ਅਤੇ ਕਈਆਂ ਦੇ ਜੇ ਮਿੱਟੀ ਵੀ ਲਾਉਣੀ ਪਵੇ, ਮਿੱਟੀ ਆਪਦੀ ਘਰ 'ਚ ਲੈ ਲਓ, ਤਿੰਨ ਕੁ ਫੁੱਟ ਡੂੰਘੀ, ਉਹਨੂੰ ਗਿੱਲਾ ਕਰਕੇ ਕਰ ਲਓ ਅਤੇ ਸਾਰੇ ਵਾਲਾਂ 'ਤੇ, ਚਿਹਰੇ 'ਤੇ ਲਾ ਲਓ। ਕੁਝ ਦਿਨਾਂ ਦੇ ਵਿੱਚ ਹੀ ਵਾਲ ਚਿੱਟੇ ਕਾਲੇ ਹੋਣੇ ਸ਼ੁਰੂ ਹੋ ਜਾਂਦੇ ਆ, ਝੜਨਾ ਤਾਂ ਦੂਰ ਦੀ ਗੱਲ ਹੀ ਰਹਿ ਗਈ। ਹਫ਼ਤੇ 'ਚ ਇੱਕ ਵਾਰੀ ਟਮਾਟਰ ਲੈ ਲਓ, ਉਹਦਾ ਰਸ ਕੱਢ ਕੇ ਵਾਲਾਂ ਦੀਆਂ ਜੜ੍ਹਾਂ 'ਤੇ ਲਾ ਲਓ। ਵੀਹ ਮਿੰਟ ਅੱਧਾ ਘੰਟਾ ਉਹਨੂੰ ਸੁੱਕ ਲੈਣ ਤੋਂ ਬਾਅਦ ਧੋ ਲਓ।
ਜੀ।
ਟਮਾਟਰ ਨਹੀਂ ਹੈ ਤਾਂ ਖੀਰੇ ਖੀਰਾ ਜੜ੍ਹਾਂ 'ਚ ਲਾ ਲਓ। ਨਹੀਂ ਸਮਝੇ? ਇਸ ਤਰ੍ਹਾਂ ਅਗਰ ਕੁਦਰਤੀ ਢੰਗ ਨਾਲ ਤੁਸੀਂ ਚੱਲੋਗੇ ਤਾਂ ਪਹਿਲੀ ਗੱਲ ਤਾਂ ਵਾਲ ਮਰਦੇ ਦਮ ਤੱਕ ਖਰਾਬ ਨਹੀਂ ਹੋਣਗੇ। ਜੇ ਪਹਿਲਾਂ ਹੋ ਵੀ ਗਏ, ਮੁੜ ਕੇ ਦੁਬਾਰਾ ਸਰਜੀਤ ਹੋ ਜਾਣਗੇ ਪੁੱਤ।
ਤੇ ਖੁਰਾਕ 'ਚ ਵੀ ਕੁਛ ਕੀ ਐਡ ਕੀਤਾ ਜਾ ਸਕਦਾ ਵੀ ਵਾਲ ਸਹੀ ਸਿਹਤਮੰਦ ਰਹਿਣ?
ਖੁਰਾਕ ਵਾਸਤੇ ਮੇਨ ਹੁੰਦਾ ਵੀ ਹਰ ਰੋਜ਼ ਅੱਧਾ ਘੰਟਾ ਜਾਂ ਵੀਹ ਮਿੰਟ ਸੂਰ ਧੁੱਪ ਜ਼ਰੂਰ ਲਵਾਵੋ।
ਜੀ।
ਅਤੇ ਰਾਤ ਨੂੰ ਵਾਲ ਵਾਹ ਕੇ ਖੁੱਲ੍ਹੇ ਨੰਗੇ ਛੱਡ ਕੇ ਅੱਧਾ ਘੰਟਾ ਜ਼ਰੂਰ ਹਵਾ ਲਵਾਓ। ਖੁਰਾਕ ਵਾਸਤੇ ਸਾਰੀਆਂ ਚੀਜ਼ਾਂ ਵਾਸਤੇ ਉਹੀ ਹੈ ਵੀ ਛੇ ਚੀਜ਼ਾਂ ਨੂੰ ਖਾਣੀਆਂ ਬੰਦ ਕਰ ਦੇਵੋ। ਉਹ ਤੁਹਾਡੀ ਹਰੇਕ ਮੂਵੀ 'ਚ ਅਸੀਂ ਦੱਸਦੇ ਹਾਂ, ਖੰਡ ਦੀ ਬਣੀ ਹੋਈ ਕੋਈ ਚੀਜ਼ ਨਹੀਂ ਖਾਣੀ, ਚਾਹ ਅਤੇ ਕੌਫੀ ਨਹੀਂ ਪੀਣੀ, ਮੀਟ ਅੰਡਾ ਮੱਛੀ ਨਹੀਂ ਖਾਣੇ, ਕੋਲਡ ਡਰਿੰਕਸ ਨਹੀਂ ਖਾਣੇ।
ਜੀ। ਜੀ।
ਅਤੇ ਖਾਣ 'ਚ ਕੀ ਹੈ, ਸਬਜ਼ੀ ਜ਼ਿਆਦਾ ਖਾਓ, ਸਲਾਦ ਜ਼ਿਆਦਾ ਖਾਓ, ਫਰੂਟ ਜ਼ਿਆਦਾ ਖਾਓ।
ਜੀ।
ਰੋਟੀ ਆਟਾ ਮੋਟਾ ਪਿਸਵਾਉਣਾ, ਉਹਨੂੰ ਛਾਨਣਾ ਨਹੀਂ ਹੈ ਅਤੇ ਰੋਟੀ ਤਵੇ ਦੇ ਉੱਤੇ ਰਾਲਣੀ ਹੈ।
ਜੀ।
ਠੀਕ ਹੈ। ਪਾਣੀ ਹੈ ਜਿਹੜਾ ਰੋਟੀ ਤੋਂ ਜਾਂ ਅੱਧਾ ਘੰਟਾ ਪਹਿਲਾਂ ਪੀਵੋ ਜਾਂ ਇੱਕ ਘੰਟਾ ਬਾਅਦ ਪੀਵੋ।
ਜਾਂ ਬਾਅਦ 'ਚ।
ਬਾਕੀ ਕੋਈ ਇੱਕ ਦੋ ਗੱਲਾਂ ਹੁੰਦੀਆਂ, ਉਹ ਮਰੀਜ਼ ਨੂੰ ਦੇਖ ਕੇ, ਉਹਦੇ ਵਾਲਾਂ ਦੀਆਂ ਜੜ੍ਹਾਂ ਨੂੰ ਦੇਖ ਕੇ, ਵਾਲਾਂ ਦੀ ਚਮੜੀ ਨੂੰ ਦੇਖ ਕੇ ਅਤੇ ਖੂਨ ਦੇ ਜਾਂਚ ਪੜਤਾਲ ਤੋਂ ਪਤਾ ਲੱਗ ਜਾਂਦਾ। ਕਈਆਂ ਨੂੰ ਹੁਣ ਇਹਦੀ ਵੀ ਟੀ ਬੀ ਹੁੰਦੀ ਹੈ ਵਾਲਾਂ ਦੀਆਂ ਜੜ੍ਹਾਂ ਦੀ, ਅਤੇ ਹੋਰ ਵਾਲਾਂ ਦੀ ਜੜ੍ਹਾਂ ਨੂੰ ਕੈਂਸਰ ਵੀ ਹੁੰਦਾ ਹੈ।
ਵਾਲਾਂ ਦੀਆਂ ਜੜ੍ਹਾਂ ਦੀ।
ਵਾਲਾਂ ਦੀਆਂ ਜੜ੍ਹਾਂ 'ਚ ਆਹ ਐਚ ਆਈ ਵੀ ਜਿਹੜਾ ਹੁੰਦਾ ਜਿਹੜਾ ਬਹੁਤ ਹੀ ਖਤਰਨਾਕ ਚੱਲਦਾ, ਅਤੇ ਵਾਲਾਂ ਦੀ ਜੜ੍ਹਾਂ 'ਚ ਤਾਂ ਕੋਈ ਵੀ ਬਿਮਾਰੀ ਲੱਗ ਸਕਦੀ ਹੈ।
ਜੀ।
ਉਹ ਮਰੀਜ਼ ਨੂੰ ਦੇਖ ਕੇ ਜੇ ਇੱਕ ਚੀਜ਼ ਦਾ ਸ਼ੱਕ ਪੈਂਦਾ, ਅਸੀਂ ਕਹਿੰਦੇ ਯਾਰ ਖੂਨ ਟੈਸਟ ਕਰਾ ਲਿਆ, ਅਤੇ ਜੇ ਕੋਈ ਉਸ ਤਰ੍ਹਾਂ ਦੀ ਬਿਮਾਰੀ ਹੁੰਦੀ ਹੈ ਉਹਦਾ ਹਿਸਾਬ ਦੱਸ ਦਿੰਦਾ। ਅਤੇ ਨਹੀਂ ਕਾਮਨ ਜਿਹੜਾ ਮੈਂ ਤੁਹਾਨੂੰ ਦੱਸਿਆ ਵੀ ਖੁਰਾਕਾਂ ਸੁਧਾਰ ਲਓ, ਹਰ ਰੋਜ਼ ਦੋ ਵਾਰੀ ਵਾਲਾਂ ਨੂੰ ਵਾਹੋ ਉਹਨਾਂ ਦੀਆਂ ਜੜ੍ਹਾਂ ਦੇ ਵਿੱਚ, ਅਤੇ ਸ਼ੈਂਪੂ ਸ਼ੂੰਪੂਆਂ ਤੋਂ ਬਚ ਜਾਓ ਪੁੱਤ।
ਜੀ। ਜੀ। ਤਾਂ ਤੁਸੀਂ ਸਾਨੂੰ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ।
ਓਕੇ ਪੁੱਤਰ।
ਤੁਸੀਂ ਵੀ ਇਸ ਵੀਡੀਓ ਦਾ ਹਿੱਸਾ ਬਣੇ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।